ਹਾਂ, ਮਿਹਨਤ ਤਾਂ ਹੈ।
ਬਾਈ ਦੱਸਦਾ ਸੀ ਜਿਹੜੀ ਗੱਲ, ਇਹ ਘਰ ਨੂੰ ਕਿੱਥੇ ਜਾ ਕੇ ਬਣਨਾ।
ਕਹਿਣਾ ਹੀ ਸੌਖਾ, ਦੀਵਾ ਕਿੰਨਾ ਟਾਈਮ ਲੱਗਦਾ ਤੇ mehnat ਲੱਗਦੀ ਐ ਤੇ ਦੀਵੇ ਤੇ।
ਅੱਗੇ ਬਾਹਰ ਖਾਣਾ ਕਿਹੜਾ ਹੱਥੀਂ ਭਖਾਉਂਦੇ ਹੁੰਦੇ ਸੀ।
ਹੈਂ?
ਅੱਗੇ ਤਾਂ ਹੱਥੀਂ ਭਖਾਉਂਦੇ ਹੁੰਦੇ ਸੀ।
ਹੱਥਾਂ ਵਾਲਾ ਕੰਮ ਹੈ।
ਉਹ ਵੱਡਾ ਹੁੰਦਾ ਸੀ, ਪੱਥਰ ਵੀ ਵੱਡਾ ਹੁੰਦਾ ਸੀ ਨਾ।
ਹਾਂ, ਉਹ ਵੱਡਾ ਹੁੰਦਾ।
ਉਹ ਕਹਿੰਦੇ ਉਹ ਕੇਰਾਂ ਘੁਮਾ ਦੇਣਾ, ਵਾਹਵਾ ਟਾਈਮ ਘੁੰਮੀ ਜਾਂਦਾ ਸੀ, ਹਨਾ? ਤਕਨੀਕੀ ਯੁੱਗ ਆ ਹੁਣ ਫਿਰ।
ਬਸ ਆਏਂ ਆ।
ਅੱਗੇ ਤਾਂ ਜਵਾਕਾਂ ਨੂੰ ਮਸਾਲ ਦਾ ਚਾਅ ਚੜ੍ਹਨਾ, ਕਹਿੰਦੇ ਸੁੱਕੀ ਜਾਓ ਭਾਰਤੀਆਂ ਆਓ ਅੱਗੇ, ਉੱਥੇ ਤੇ ਰੱਖ ਦਿੰਦੇ ਮਸਾਲ।
ਪਰ ਵੋਟਾਂ ਨਹੀਂ ਸੀਗੀਆਂ ਅੱਜ ਕੱਲ੍ਹ।
ਹਾਂਜੀ, ਹਾਂਜੀ।
ਸਰਪੰਚੀ ਦੀਆਂ ਤੇ ਸਾਡਾ ਬਾਹਰਲੇ ਘਰੇ ਚੱਕ ਲਾਇਆ ਹੋਇਆ ਸੀ। ਉੱਥੇ ਤੈਨੂੰ ਪਤਾ ਇਕੱਠ ਹੁੰਦਾ ਗਾ, ਜਿਹਦੇ ਸਰਪੰਚ ਉੱਠਿਆ ਹੋਵੇ ਬਾਹਰ ਚ। ਤੇ ਵੀਡੀਓ ਬਣਾ ਬਣਾ ਪਾਈ ਗਏ।
ਠੀਕ ਹੈ ਜੀ। ਵੀਡੀਓ ਹੁਣ ਆਇਆ ਚੱਲਦੀਆਂ ਬਹੁਤ ਆ।
ਹਾਂ।
ਬਾਹਲੇ ਬੰਦਿਆਂ ਦੇ ਤਾਂ ਬਣਦੇ ਵੇਖੇ ਨਹੀਂ ਹੁੰਦੇ ਗੇ।
ਨਹੀਂ, ਸਹੀ ਗੱਲ।
ਇੱਥੇ ਬਾਹਰ ਨੂੰ ਗਿਆ ਹੋਇਆ?
ਇੱਥੇ ਕੁੜੀ ਨੂੰ ਛੱਡਣ ਗਿਆ ਸੀਗਾ ਸਕੂਲ ਚ।
ਕੋਈ ਨਾ।
ਨਾ ਫਿਰ ਤਾਂ।
ਬਾਹਰ ਤਾਂ ਕਿੱਥੇ ਜਾਣਾ।
ਉਹ ਸਾਨੂੰ ਆਏਂ ਸੀ, ਅਸੀਂ ਕਿਹਾ ਕਿ ਅਸੀਂ ਲੇਟ ਹੋ ਗਏ। ਆ ਵੇ ਬਾਈ, ਆ ਵੱਡੇ ਦੀਵੇ ਆ। ਇਹਨੂੰ ਕੀ ਕਹਿੰਦੇ ਹੁੰਦੇ ਆ?
ਮਸਾਲ।
ਮਸਾਲ। ਆਹ ਮਸਾਲ ਆ ਬਾਈ। ਆ ਵੇ ਇੱਧਰ ਪਈਆਂ। ਆ ਵੇ ਬਾਈ, ਆ ਵੱਡੇ ਦੀਵੇ ਆ। ਇਹਨੂੰ ਕੀ ਕਹਿੰਦੇ ਹੁੰਦੇ ਆ?
ਮਸਾਲ।
ਮਸਾਲ। ਆਹ ਮਸਾਲ ਆ ਬਾਈ। ਆ ਵੇ ਇੱਧਰ ਪਈਆਂ।
ਹਾਂ, ਮਿਹਨਤ ਤਾਂ ਹੈ।
ਬਾਈ ਦੱਸਦਾ ਸੀ ਜਿਹੜੀ ਗੱਲ, ਇਹ ਘਰ ਨੂੰ ਕਿੱਥੇ ਜਾ ਕੇ ਬਣਨਾ।
ਕਹਿਣਾ ਹੀ ਸੌਖਾ, ਦੀਵਾ ਕਿੰਨਾ ਟਾਈਮ ਲੱਗਦਾ ਤੇ mehnat ਲੱਗਦੀ ਐ ਤੇ ਦੀਵੇ ਤੇ।
ਅੱਗੇ ਬਾਹਰ ਖਾਣਾ ਕਿਹੜਾ ਹੱਥੀਂ ਭਖਾਉਂਦੇ ਹੁੰਦੇ ਸੀ।
ਹੈਂ?
ਅੱਗੇ ਤਾਂ ਹੱਥੀਂ ਭਖਾਉਂਦੇ ਹੁੰਦੇ ਸੀ।
ਹੱਥਾਂ ਵਾਲਾ ਕੰਮ ਹੈ।
ਉਹ ਵੱਡਾ ਹੁੰਦਾ ਸੀ, ਪੱਥਰ ਵੀ ਵੱਡਾ ਹੁੰਦਾ ਸੀ ਨਾ।
ਹਾਂ, ਉਹ ਵੱਡਾ ਹੁੰਦਾ।
ਉਹ ਕਹਿੰਦੇ ਉਹ ਕੇਰਾਂ ਘੁਮਾ ਦੇਣਾ, ਵਾਹਵਾ ਟਾਈਮ ਘੁੰਮੀ ਜਾਂਦਾ ਸੀ, ਹਨਾ?